ਗੋਪੀ ਤੇ ਪ੍ਰੀਤ ਦਾ ਮੁੱਦਾ ਕਾਫੀ ਭਖਿਆ ਹੋਇਆ। ਦੋਵੇਂ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਰਿਪਲਾਈ ਕਰ ਰਹੇ ਹਨ। ਹੁਣ ਵਿਚਲੀ ਅਸਲ ਗੱਲ ਕੀ ਹੈ, ਇਹ ਤਾਂ ਕਿਸੇ ਨੂੰ ਨਹੀਂ ਪਤਾ, ਪਰ ਸੋਸ਼ਲ ਮੀਡੀਆ ਤੋਂ ਪਤਾ ਲੱਗ ਰਿਹਾ ਵੀ ਦੋਨਾਂ ਵਿੱਚ ਪੈਸੇ ਨੂੰ ਲੈ ਕੇ ਵਿਵਾਦ ਸ਼ੁਰੂ ਹੋਇਆ। ਵੇਖ ਲਓ, ਪੈਸਾ ਵਧੀਆ ਤੋਂ ਵਧੀਆ ਰਿਸ਼ਤੇ ਨੂੰ ਖਰਾਬ ਕਰ ਦਿੰਦਾ। ਜਿੱਥੇ ਤੁਹਾਡਾ ਦਿਲੋਂ ਰਿਸ਼ਤਾ ਬਣਿਆ ਹੋਇਆ, ਉੱਥੇ ਪੈਸਾ ਕਦੇ ਨਹੀਂ ਲੈ ਕੇ ਆਉਣਾ ਚਾਹੀਦਾ। ਗੋਪੀ ਤੇ ਪ੍ਰੀਤ ਦਾ ਰਿਸ਼ਤਾ ਵੀ ਇੰਨਾ ਗੂੜ੍ਹਾ ਸੀ ਤੇ ਬਸ ਆ ਪੈਸੇ ਨੇ ਫਿੱਕਾ ਪਵਾ ਦਿੱਤਾ। ਸੋ ਗੋਪੀ ਤੇ ਪ੍ਰੀਤ ਨੂੰ ਚਾਹੀਦਾ ਵੀ ਐਵੇਂ ਸੋਸ਼ਲ ਮੀਡੀਆ ਤੇ ਲੋਕਾਂ ਦੇ ਮਨੋਰੰਜਨ ਦਾ ਸਾਧਨ ਬਣਨ ਨਾਲੋਂ ਬਹਿ ਕੇ ਆਪਦਾ ਮਸਲਾ ਨਿਬੇੜ ਲੈਣ ਤੇ ਕਬੱਡੀ ਨੂੰ ਅੱਗੇ ਲੈ ਕੇ ਜਾਣ। ਗੋਪੀ ਤੇ ਪ੍ਰੀਤ ਕਬੱਡੀ ਦੇ ਬਹੁਤ ਮਸ਼ਹੂਰ ਖਿਡਾਰੀ ਹਨ ਤੇ ਪੰਜਾਬ ਦੇ ਲੋਕ ਇਹਨਾਂ ਦੀ ਖੇਡ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਹਨ। ਸੋ ਇਹਨਾਂ ਨੂੰ ਵੀ ਚਾਹੀਦਾ ਹੈ ਕਿ ਉਹ ਲੋਕਾਂ ਸਾਹਮਣੇ ਆਪਣਾ ਇਹੋ ਜਿਹਾ ਵਿਵਹਾਰ ਪੇਸ਼ ਨਾ ਕਰਨ ਕਿ ਲੋਕ ਉਹਨਾਂ ਤੋਂ ਨਿਰਾਸ਼ ਹੋ ਜਾਣ। ਇਹ ਦੋਵੇਂ ਖਿਡਾਰੀ ਸੋਸ਼ਲ ਮੀਡੀਆ ਤੇ ਇੱਕ ਦੂਜੇ ਖਿਲਾਫ ਵੀਡੀਓ ਪਾ ਰਹੇ ਹਨ, ਜਿਨ੍ਹਾਂ ਤੋਂ ਪਤਾ ਲੱਗ ਰਿਹਾ ਹੈ ਕਿ ਦੋਵੇਂ ਜਲਦ ਹੀ ਮਿਲ ਕੇ ਮਸਲੇ ਦਾ ਹੱਲ ਕਰ ਲੈਣਗੇ।